ਟਾਈਮ ਜੀ ਸਵੇਰੇ 7:30 ਦਾ ਹੋ ਗਿਆ ਤੇ ਆਪਾਂ ਹੈਗੇ ਆ ਇਸ ਟਾਈਮ uttarpradesh ਦੇ ਸ਼ਹਿਰ ਬਦਾਯੂੰ ਚ। ਬਦਾਯੂੰ ਆ ਜੀ, ਪਤਾ ਨਹੀਂ ਬਦਾਜੂ ਲਿਖਿਆ ਹੋਇਆਗਾ। ਤੇ ਜਿਹੜਾ ਆਹ
ਜੀ ਬਦਾਊਂ, ਬਦਾਯੂੰ, ਬਦਾਯੂੰ।
ਬਦਾਯੂੰ ਤੇ ਗੁਰਦੁਆਰਾ ਸ੍ਰੀ ਗੁਰੂ ਨਾਨਕ ਸਤਸੰਗ ਸਭਾ ਪੰਜਾਬੀ ਮੁਹੱਲੇ ਦੇ ਆਪਾਂ ਗੁਰਦੁਆਰਾ ਸਾਹਿਬ ਦੇ ਜਿਹੜਾ ਸਾਹਮਣੇ ਖੜੇ ਆ ਸਵੇਰੇ ਸਵੇਰੇ ਜੀ। ਤੇ uttarpradesh ਦੇ ਵਿੱਚ ਜੀ ਕੁੱਲ 75 ਜਿਹੜੇ ਜ਼ਿਲ੍ਹੇ ਹੈਗੇ ਤੇ ਜਿਨ੍ਹਾਂ ਦੇ ਵਿੱਚੋਂ ਇੱਕ ਆਹ ਜ਼ਿਲ੍ਹਾ ਹੈਗਾ ਜਿੱਥੇ ਆਪਾਂ ਇਸ ਟਾਈਮ ਖੜੇ ਆਂਗੇ। ਤੇ ਸਾਰਿਆਂ ਨਾਲੋਂ ਪਹਿਲਾਂ ਗੁਰੂ ਮਹਾਰਾਜ ਜੀ ਦੇ ਦਰਸ਼ਨ ਤੇ ਬਾਕੀ ਦੀਆਂ ਗੱਲਾਂ ਬਾਤਾਂ ਸਫ਼ਰ 'ਚ ਫਿਰ ਨਾਲ ਨਾਲ ਚੱਲਦੇ ਚੱਲਦੇ ਜੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ।
ਗੁਰ ਭਾਗ ਬੜੇ ਹਰ ਪਾਵਾ, ਨਾਨਕ ਰਸ ਬੂਥਾ ਤਸ ਬੂਥਾ।
ਸ਼ਲੋਕ ਮਹਲਾ ਪਹਿਲਾ।
ਗੁਰ ਵਿਚਾਰ ਨਦਰੀ ਕਰਮ ਲੰਘਾਏ ਪਾਰ। ਕੋਲੂ ਚਰਖਾ ਚੱਕੀ ਚੱਕ ਥਲਵਾ ਰੁਲੇ ਬਹੁਤ ਅਨੰਤ ਲਾਖ ਮਾਧਾਨ ਗਿਆਨ ਵਾਏ ਸੋਏ। ਪੈ ਕਰਤ ਨਚੈ ਸਭ ਕੋਈ, ਨਚ ਨਚ ਹਸੈ ਚਲੇ ਸੇ ਰੋਏ। ਉੱਡ ਨਾ ਜਾਹੀ ਸਿਧ ਨਾ ਹੋਈ, ਨੱਚਣ ਕੁੱਦਣ ਮਨ ਕਾ ਚਾਉ। ਨਾਨਕ ਜਿਨ ਮਨ ਭਉ ਤਿਨਾ ਮਨ ਭਉ ਕੋ ਨਾ ਕਰਨ ਪਾਰੈ। ਨਾ ਲਇਐ ਨਰਕ ਨ ਜਾਈਐ, ਜੀਉ ਪਿੰਡ ਸਭ ਤਿਸ ਦਾ।
ਸਵੇਰੇ ਸਵੇਰੇ ਚਾਹ ਨਾਲ ਬ੍ਰੈਡ, ਵਾਹਿਗੁਰੂ ਜੀ ਬਾਬਾ ਭਲੀ ਕਰੇ। ਮਥੁਰਾ ਬਰਿੰਦਾਵਨ ਰੋਡ ਜੀ NH 530B ਤੋਂ ਸਾਰਿਆਂ ਨੂੰ ਜੀ ਸਵੇਰ ਦੀ ਵੱਡੇ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਤੁਹਾਡਾ ਸਾਰਿਆਂ ਦਾ ਜੀ ਸਵਾਗਤ ਹੈ ਇੱਕ ਨਵੇਂ ਨਕੋਰ ਤੇ ਅੰਟਾਰਾ ਬਲੌਗ ਦੇ ਵਿੱਚ। ਤੇ ਅੱਜ ਦਾ ਜਿਹੜਾ ਆਪਣਾ ਸਫ਼ਰ ਹੈ ਇੱਥੋਂ ਜੀ ਮਥੁਰਾ ਵਰਿੰਦਾਵਨ 160 ਕਿਲੋਮੀਟਰ ਪਿਆਗਾ ਤੇ ਉਹ ਹੁੰਦੇ ਹਵਾਏ ਆਪਾਂ ਆਗਰਾ, ਆਗਰਾ ਤੋਂ ਬਿਹਾਰ 'ਚ ਸ਼੍ਰੀ ਪਟਨਾ ਸਾਹਿਬ ਜੀ ਗੁਰਦੁਆਰਾ ਸਾਹਿਬ 'ਚ ਜਿਹੜਾ ਜਾਵਾਂਗੇ। ਤੇ ਵੀਡੀਓ ਦੇ ਨਾਲ ਤੁਸੀਂ ਬਣੇ ਰਿਹਾ ਕਰੋ ਜੀ। ਰਾਹ 'ਚ ਕਿੱਦਾਂ ਦਾ ਮਾਹੌਲ ਆਉਂਦਾ, ਪਿੰਡ ਆਉਂਦਾ, ਕੋਈ ਸ਼ਹਿਰ ਆਉਂਦਾ, ਉੱਥੋਂ ਦੇ ਲੋਕ ਕਿੱਦਾਂ ਦੇ ਹੈਗੇ, ਕੀ ਗੱਲਾਂ ਬਾਤਾਂ ਹਨਾ, ਜੋ ਵੀ ਜਾਣਕਾਰੀ ਆਪਾਂ ਨੂੰ ਮਿਲਦੀ ਰਹੂਗੀ, ਜੋ ਵੀ ਜਾਣਕਾਰੀ ਆਪਾਂ ਨੂੰ ਮਿਲਦੀ ਰਹੂਗੀ ਤੇ ਤੁਹਾਡੇ ਸਾਰਿਆਂ ਨਾਲ ਆਪਾਂ ਸਾਂਝੀ ਕਰਦੇ ਰਹਾਂਗੇ। ਤੇ ਇਧਰਲੇ ਪਾਸੇ ਜੀ ਹਰਪਾਲ ਜੀ, ਹਰਪਾਲ ਸਿੰਘ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ
ਹਾਂਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਛੋਟੇ ਵੱਡੇ ਬਜ਼ੁਰਗਾਂ ਨੂੰ, ਭੈਣ ਭਰਾਵਾਂ ਨੂੰ, ਦੇਸ਼ ਵਿਦੇਸ਼ 'ਚ ਜਿਹੜੇ ਦੇਖ ਰਹੇ ਨੇ ਸਮਾਂ 'ਚ ਸਮਾਂ ਕੱਢ ਕੇ, ਉਹਨਾਂ ਨੂੰ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ। ਤੇ ਅੱਜ ਦਾ ਜਿਹੜਾ ਸਫ਼ਰ ਆਪਣਾ ਸੁਖਦਮਈ ਰਵੇ ਵਾਹਿਗੁਰੂ ਦੀ ਕਿਰਪਾ ਦੇ ਨਾਲ। ਤੇ ਇੱਧਰੋਂ ਵਾਹਿਗੁਰੂ ਨੇ ਵੀ ਚਾਰ ਚੰਦ ਲਾਤੇ, ਕਿਣਮਿਣ ਜੀ ਹੋਣ ਲੱਗ ਗਈ ਹੈ ਤੇ ਬੱਦਲਵਾਈ ਹੈਗੀ ਆ, ਮੌਸਮ ਬਹੁਤ ਸੋਹਣਾ ਹੈ। ਤੇ ਆਪਾਂ ਅੱਗੇ ਦਾ ਸਫ਼ਰ ਜਿਹੜਾ ਸ਼ੁਰੂ ਕਰਦੇ ਆਂ। ਤੇ ਇੱਧਰ ਆਪਣੇ ਨੀਸ਼ੂ ਬਾਈ ਜੀ।
ਠੀਕ ਆ ਬਾਈ ਜੀ। ਹਾਂਜੀ ਬਾਈ ਨਿਸ਼ੂ।
ਸਤਿ ਸ਼੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ ਜੀ। ਮੈਂ ਕੀ ਕਵਾਂ ਜੀ, ਬਸ ਜਾਮਣਾ ਖਾ ਲਓ ਜੀ, ਬਸ ਸਹੀ ਹੈ ਜੀ।
ਠੀਕ ਹੈ ਜੀ ਭਾਈ, ਜਾਮਣਾ ਖਾ ਲਓ।
ਮੌਸਮ ਵਧੀਆ ਹੋਇਆ ਪਿਆ, ਓਕੇ ਰਿਪੋਰਟ ਹੈ ਜੀ।
ਤੇ ਤੜਕੇ ਤੜਕੇ ਬਾਈ ਕਿਣਮਣ ਕਾਣੀ ਆ ਨਾ ਜਿਹੜੀ ਸ਼ੁਰੂ ਹੋ ਗਈ ਹੈ। ਤੇ ਜੇ ਮੌਸਮ ਟਿਕਿਆ ਰਹੇ ਤਾਂ ਅੱਜ, ਜੇ ਬਾਬਾ ਟਿਕਿਆ ਰਹੇ ਥੋੜਾ ਜਿਹਾ ਟਾਈਮ ਤਾਂ ਵਾਹਵਾ ਜਿਹੜਾ ਸਫ਼ਰ ਆਪਣਾ ਖਿੱਚ ਲਾਂਗੇ। ਜੇ ਕਿਣਮਣ ਕਰਾਣੀ ਜੀ ਨਾ, ਇਹ ਬਾਹਲਾ ਟਾਈਮ ਲਵਾ ਦਿੰਦੀ ਹੈਗੀ, ਹੋਰ ਤਾਂ ਕੁਛ ਨਹੀਂ ਬਸ। ਮੀਂਹ ਪੈਣ ਕਰਕੇ ਬਾਈ ਗੱਡੀਆਂ ਇੱਕ ਵਾਰੀ ਸ਼ੈੱਡ ਦੇ ਥੱਲੇ ਲਾਤੀਆਂ ਤੇ ਉਮੀਦ ਕਰਦੇ ਆਂ ਵੀ ਛੇਤੀ ਛੇਤੀ ਮੀਂਹ ਹਟੇ ਤੇ ਅੱਜ ਆਪਾਂ ਜਿਹੜਾ ਆਪਣਾ ਸਫ਼ਰ ਹੈ ਵੱਧ ਤੋਂ ਵੱਧ ਖਿੱਚੀਏ, ਜਲਦੀ ਤੋਂ ਜਲਦੀ ਮਥੁਰਾ ਵਰਿੰਦਾਵਨ ਪਹੁੰਚ ਗਏ। ਤੇ ਸਾਹਮਣੇ ਹੈਗਾ ਜੀ ਸ਼੍ਰੀ ਸੰਕਟ ਮੋਚਨ ਬਾਲਾ ਜੀ ਮੰਦਿਰ, ਦਰਸ਼ਨ ਕਰ ਲਓ ਜੀ। ਸਵੇਰੇ ਸਵੇਰ ਦਾ ਟਾਈਮ ਹੈਗਾ ਤੇ ਕਿਣਮਣ ਕਨਾਮੀ ਵੀ ਜਿਹੜੀ ਹੋਈ ਜਾਂਦੀ ਹੈਗੀ ਤੇ ਬਾਬਾ ਭਲੀ ਕਰੇ। ਟਾਈਮ ਹੋ ਗਿਆ ਜੀ 9:30 ਤੇ ਬਡਾਊਂ ਤੋਂ ਆਪਾਂ 11 ਕਿਲੋਮੀਟਰ ਆ ਗਏ ਆ। ਕਲਿਆਣ ਸਿੰਘ ਚੌਂਕ ਆ ਜਿਹੜਾ ਸਾਹਮਣੇ ਤੁਸੀਂ ਦੇਖੀ ਜਾਂਦੇ ਹੋ। ਤੇ ਇਹ ਜਿਹੜਾ ਪਿੰਡ ਸ਼ਹਿਰ ਹੈਗਾਗਾ ਆ ਸਾਹਮਣੇ ਲਿਖਿਆ ਪਿਆ ਜੀ ਹਿੰਦੀ ਦੇ ਵਿੱਚ, ਚੜਾਨੀ ਆ ਕਿ ਉਡਾਨੀ ਆ ਜੀ, ਮਾੜਾ ਜਿਹਾ ਇੱਕ ਵਾਰੀ ਤੁਸੀਂ ਪੜ੍ਹ ਲਓ, ਹਿੰਦੀ ਦੇ ਵਿੱਚ ਲਿਖਿਆ ਹੈਗਾ। ਤੇ ਇੱਥੋਂ ਜੀ ਆ ਦੋ ਸੜਕਾਂ ਹੋ ਜਾਂਦੀਆਂ, ਇੱਕ ਤਾਂ ਸ਼ਹਿਰ ਵੱਲ ਨੂੰ ਵਗ ਜਾਂਦੀ ਆ ਤੇ ਇੱਕ ਆ ਬਾਹਰ ਬਾਹਰ ਦੀ। ਬਾਈ ਕਹਿੰਦਾ ਜੇ ਤੁਸੀਂ ਸ਼ਹਿਰ ਵਿੱਚ ਦੀ ਜਾਓਗੇ ਤਾਂ ਥੋੜਾ ਜਿਹਾ ਨੇੜੇ ਪਊਗਾ, ਜੇ ਇੱਧਰ ਬਾਹਰ ਬਾਹਰ ਦੀ ਨਿਕਲੋਗੇ ਤਾਂ ਥੋੜਾ ਜਿਹਾ ਦੂਰ ਦੀ ਪੈ ਜਾਊਗਾ। ਤੇ ਆਪਾਂ ਬਾਈ ਜਿਹੜਾ ਬਾਹਰ ਬਾਹਰ ਦੀ ਜਾਵਾਂਗੇ ਕਿਉਂਕਿ ਇੱਥੇ ਕੋਈ ਮਸ਼ਹੂਰ ਕੁਛ ਹੈ ਨਹੀਂਗਾ ਕੋਈ ਗੱਲਬਾਤ ਜਿਹੜੀ ਆਪਾਂ ਸ਼ਹਿਰ ਦੇ ਵਿੱਚ ਜਾ ਕੇ ਦਿਖਾਈਏ, ਤੇ ਇਸ ਲਈ ਆਪਾਂ ਟਾਈਮ ਦੇ ਨਾਲ ਫਿਰ ਪਤਲੀ ਗਲੀ ਨਿਕਲ ਚੱਲਦੇ ਆਂਗੇ। ਕਿਚਰੀ ਸਿੰਘ।
ਰਾਹ 'ਚ ਜਾਂਦੇ ਜਾਂਦੇ ਬਾਈ ਕਹਿੰਦੇ ਮੁੰਡੇ ਹਵਾ ਪਾਣੀ ਚੈੱਕ ਕਰਨ ਲੱਗ ਗਏ ਆ ਆਪਣੀਆਂ ਗੱਡੀਆਂ ਦਾ ਜੀ। ਹਾਂ ਮੁੰਡਿਓ, ਲੋਟ ਹੋ ਗਏ?
ਹਾਂ, ਜਮਾ ਲੋਟ ਆਈ।
ਚੜ੍ਹਦੀ ਕਲਾ।
ਆ ਛੰਨਿਆ ਦਿਖਾਏ ਦੀ।
ਬਾਈ ਵੀ ਪੂਰਾ ਲੋਟ ਆ ਇੱਧਰ।
ਆ ਪੰਪ ਮਾਰਦੇ ਦੀ ਛੰਨਿਆ ਦਿਖਾਏ ਦੀ। ਇਹ ਪੰਪ ਬਾਲਾ ਕਿਹੜਾ ਹੈ?
ਹੈਂ?
ਪੰਪ ਬਹੁਤ ਕਿਹੜਾ ਹੈ।
ਕਿਹੜਾ ਪੰਪ ਹੈ ਇਹ? ਦੇਸੀ ਪੰਪ ਆ ਜਿਹੜਾ ਪਹਿਲਾਂ ਚੱਲਦਾ ਹੁੰਦਾ ਸੀ, ਅੱਜ ਕੱਲ ਉਹ ਚਾਈਨਾ ਜਿਹੇ ਵਾਲੇ ਪੰਪ ਆਉਣ ਲੱਗ ਗਏ। ਹਾਂ,
ਮੈਂ ਪਹਿਲੇ ਦੱਸ ਕੇ ਮੈਂ ਕਿਹਾ ਆਹ ਹੁੰਦਾ ਅਸਲੀ ਪੰਪ, ਪੁਰਾਣੇ ਰਿਵਾਜ ਦਾ ਪੰਪ ਵਾਲਾ ਪੰਪ।
ਇਹ ਜ਼ੋਰ ਜ਼ਿਆਦਾ ਲਵਾਉਂਦਾ।
ਆ ਫੜੀ।
ਟਾਈਮ ਬਾਈ 2:15 ਹੋ ਗਏ ਤੇ ਸਾਹਮਣੇ ਜਿਹੜਾ ਤੁਸੀਂ ਪੁਲ ਦੇਖੀ ਜਾਂਦੇ ਹੋ ਨਾ, ਇਹ ਹੈਗਾ ਜੀ ਕਚਲਾ ਪੁਲ ਤੇ ਥੱਲੇ ਦੀ ਲੰਘਦੀ ਹੈ ਜੀ ਗੰਗਾ ਮਈਆ। ਇੱਥੇ ਬਾਈ ਜ਼ਿਆਦਾਤਰ ਜਿਹੜੇ ਲੋਕ ਆਗੇ ਹਿੰਦੂ ਧਰਮ ਨਾਲ ਜਿਹੜੇ ਸੰਬੰਧਿਤ ਰੱਖਦੇ ਹੈਗੇ, ਉਹ ਲੋਕ ਜ਼ਿਆਦਾ ਆਉਂਦੇ ਆ ਇੱਥੇ ਪਾਠ ਪੂਜਾ ਕਰਨ। ਤੇ ਬਾਈ ਜਿੰਨਾ ਕੁ ਤੁਸੀਂ ਹੁਣ ਇੱਥੇ ਗੰਗਾ ਮਈਆ ਦੇ ਕਿਨਾਰੇ ਹਨਾ ਇਕੱਠ ਦੇਖੀ ਜਾਂਦੇ ਹੋਗੇ, ਐਨੇ ਕੁ ਲੋਕ ਕਹਿੰਦੇ ਸਾਰਾ ਸਾਲ ਲਗਾਤਾਰ ਆਉਂਦੇ ਹੀ ਰਹਿੰਦੇ ਹੈਗੇ। ਤੇ ਅਗਲੇ ਮਹੀਨੇ ਬਾਈ ਮੇਲਾ ਵੀ ਹੋਣਾਗਾ, ਜਿਹੜਾ ਇੱਕ ਮਹੀਨਾ ਮੇਲਾ ਚੱਲਦਾ ਰਹਿੰਦਾ, ਜਿਹਨੂੰ ਆਪਾਂ ਦੇਖਿਆ ਹੋਊਗਾ ਵੀ ਕਾਵਟ ਲੈ ਕੇ ਜਾਂਦੇ ਹੈਗੇ ਜਿਹੜੇ ਸੰਗਤਾਂ ਆਉਂਦੀਆਂ ਹਨਾ। ਹਰਿਦੁਆਰ ਵੀ ਬਹੁਤ ਇਕੱਠ ਹੁੰਦਾ ਤੇ ਕਹਿੰਦੇ ਜਿੰਨਾ ਹਰਿਦੁਆਰ ਇਕੱਠ ਹੁੰਦਾ ਓਨਾ ਹੀ ਇਸ ਜਗ੍ਹਾ ਤੇ ਇਕੱਠ ਹੁੰਦਾਗਾ ਕਾਵਟ ਲੈ ਕੇ ਜਾਣ ਵਾਲੀਆਂ ਸੰਗਤਾਂ ਦਾ। ਤੇ ਬਾਈ ਇਧਰਲੇ ਪਾਸੇ ਹੁਣੇ ਜਦੋਂ ਆਪਾਂ ਪਹੁੰਚੇ ਤੇ ਨਾਲ ਡੀਐਮ ਵੀ ਆਏ ਹੋਏ ਆ, ਜ਼ਿਲ੍ਹੇ ਦੇ ਡੀਐਮ। ਤੇ ਕਹਿੰਦੇ ਬਾਈ 15 ਦਿਨਾਂ ਬਾਅਦ ਜਾਂ ਮਹੀਨੇ ਬਾਅਦ, ਠੀਕ ਹੈ ਨਾ, ਕੁਛ ਟਾਈਮ ਬਾਅਦ ਇੱਥੇ ਗੰਗਾ ਦੇ ਕਿਨਾਰੇ ਗੇੜਾ ਮਾਰਦੇ ਰਹਿੰਦੇ ਆ ਤੇ ਸਾਫ ਸਫਾਈ ਆ ਜਿਹੜੀ ਉਹ ਚੈੱਕ ਕਰਦੇ ਰਹਿੰਦੇ ਹੈਗੇ। ਤੇ ਬਾਈ ਜੋ ਡੀਐਮ ਆ ਹਨਾ ਜ਼ਿਲ੍ਹੇ ਦੇ, ਉਹਨਾਂ ਦਾ ਨਾਂ ਹੈਗਾ ਅਜੇ ਰਾਜ ਸਰ, ਅਜੇ ਰਾਜ। ਤੇ ਜੇ ਤੁਸੀਂ ਇੱਥੇ ਬਾਈ ਕੌਲਿਆਂ ਤੇ ਦੇਖੋਗੇ ਨਾ, ਤੇ ਇੱਥੇ ਲਿਖਿਆ ਹੋਇਆ ਥਾਂ ਥਾਂ ਤੇ ਹਰ ਹਰ ਮਹਾਦੇਵ, ਹਰ ਹਰ ਗੰਗਾ। ਕਹਿੰਦੇ ਬਾਈ ਜਿੰਨਾ ਹੀ ਇਕੱਠ ਸੰਗਤਾਂ ਦਾ ਹਰਿਦੁਆਰ ਹੁੰਦਾ ਹਨਾ, ਓਨਾ ਹੀ ਇਕੱਠ ਇਸ ਜਗ੍ਹਾ ਤੇ ਹੁੰਦਾਗਾ ਤੇ ਕਾਵਟ ਲੈ ਕੇ ਜਾਣ ਵਾਲੀਆਂ ਸੰਗਤਾਂ ਦਾ। ਤੇ ਬਾਈ ਇੱਥੇ ਲੋਕ ਪਾਠ ਪੂਜਾ ਬਹੁਤ ਕਰਦੇ ਹੈਗੇ, ਇਸ਼ਨਾਨ ਕਰਦੇ ਆ, ਪਵਿੱਤਰ ਮੰਨਦੇ ਆ ਗੰਗਾ ਜਲ ਨੂੰ।
ਟਾਈਮ ਹੋ ਗਿਆ ਜੀ 4:45 ਤੇ ਆਪਾਂ uttarpradesh ਦੇ ਸ਼ਹਿਰ ਹੈਗੇ ਆਂਗੇ ਸੋਰੋਂ ਸ਼ਹਿਰ 'ਚ, ਤੇ ਜ਼ਿਲ੍ਹਾ ਹੈਗਾ ਗਾ ਕਾਸ਼ਗੰਜ ਜ਼ਿਲ੍ਹਾ ਗਾ। ਤੇ ਇਧਰਲੇ ਪਾਸੇ ਤੁਸੀਂ ਆਪਣੇ ਸੱਜੇ ਹੱਥ ਦੇਖੀ ਜਾਂਦੇ ਹੋ ਗੰਗਾ ਨਦੀ ਜੀ, ਗੰਗਾ ਮਈਆ ਜਿਹੜੇ ਇੱਥੋਂ ਦੇ ਲੋਕ ਹਨਾ ਕਹਿੰਦੇ ਹੈਗੇ, ਹਿੰਦੂ ਧਰਮ ਦੇ ਲੋਕ ਗੰਗਾ ਮਈਆ ਜ਼ਿਆਦਾ ਕਹਿੰਦੇ ਹੈਗੇ। ਤੇ ਇੱਥੇ ਬਈ ਇਤਿਹਾਸਿਕ ਮੰਦਿਰ ਹੈਗਾ ਜਿਹੜਾ ਤੁਸੀਂ ਸਾਹਮਣੇ ਦੇਖੀ ਜਾਂਦੇ ਹੋ, ਤੇ ਇਹਦੇ ਬਾਰੇ ਵੀ ਆਪਾਂ ਜਿਹੜੀ ਸਾਰੀ ਜਾਣਕਾਰੀ ਲਵਾਂਗੇ ਤੇ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਇਧਰਲੇ ਪਾਸੇ ਬਾਈ ਖੱਬੇ ਹੱਥ ਆਹਮਣੋ ਸਾਹਮਣੇ ਬਿਲਕੁਲ ਗੁਰਦੁਆਰਾ ਸਾਹਿਬ ਹੈਗਾ ਤੇ ਇਤਿਹਾਸਿਕ ਗੁਰਦੁਆਰਾ ਸਾਹਿਬ ਹੈ, ਇਹਦਾ ਵੀ ਆਪਾਂ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਾਂਗੇ। ਵਾਹਿਗੁਰੂ ਜੀ। ਗੁਰਦੁਆਰਾ ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੋਰੋਂ। ਵਾਹਿਗੁਰੂ ਜੀ। ਸਾਹਮਣੇ ਉੱਪਰ ਹੈਗਾ ਜੀ ਦਰਬਾਰ ਸਾਹਿਬ, ਤੇ ਦਰਬਾਰ ਸਾਹਿਬ ਦੇ ਥੱਲੇ ਹਾਲ ਬਣਿਆ ਹੋਇਆਗਾ, ਲੰਗਰ ਹਾਲ ਵੀ ਹੈ ਤੇ ਆਰਾਮ ਵੀ ਕਰ ਸਕਦਾ ਉੱਥੇ ਬੰਦਾ, ਘੰਟਾ ਘੜੀ ਪੈ ਕੇ ਸੰਗਤਾਂ ਉੱਥੇ ਆਰਾਮ ਵੀ ਕਰ ਸਕਦੀਆਂ ਨੇ। ਤੇ ਇੱਧਰ ਖੱਬੇ ਹੱਥ ਕਮਰੇ ਬਣੇ ਹੋਏ ਆ ਜੀ, ਕੋਈ ਸੰਗਤ ਆਉਂਦੀ ਆ ਹਨਾ ਉਹਨਾਂ ਦੇ ਰਹਿਣ ਵਾਸਤੇ, ਜਾਂ ਕੋਈ ਇੱਥੋਂ ਦੇ ਸੇਵਾਦਾਰ ਆਗੇ ਉਹ ਰਹਿੰਦੇ ਹੈਗੇ ਕਮਰਿਆਂ ਦੇ ਵਿੱਚ। ਤੇ ਜਿਹੜਾ ਸੱਜੇ ਹੱਥ ਹੈ ਜੀ, ਸੱਜੇ ਹੱਥ ਇੱਧਰਲੇ ਪਾਸੇ ਜਿੱਥੇ ਆਪਣਾ ਗੁਰਦੁਆਰਾ ਸਾਹਿਬ 'ਚ ਲੰਗਰ ਤਿਆਰ ਹੁੰਦਾ ਜੀ, ਉਹ ਜਗ੍ਹਾ ਜਿਹੜੀ ਉਹ ਹਾਲ ਹੈ ਬਣਿਆ ਹੋਇਆ ਗਾ, ਜਿਹਨੂੰ ਆਪਾਂ ਲੰਗਰ ਹਾਲ ਵੀ ਕਹਿ ਦਿੰਦੇ ਹੈਗੇ, ਲੰਗਰ ਹਾਲ 'ਚ ਜਿੱਥੇ ਲੰਗਰ ਤਿਆਰ ਹੁੰਦਾ ਹੁੰਦਾ ਗਾ ਜੀ। ਤੇ ਸਾਰਿਆਂ ਨਾਲੋਂ ਪਹਿਲਾਂ ਇੱਧਰਲੇ ਪਾਸੇ ਜੀ ਇਤਿਹਾਸ ਲਿਖਿਆ ਹੋਇਆ ਗਾ ਹਿੰਦੀ ਦੇ ਵਿੱਚ ਤੇ ਪੰਜਾਬੀ ਦੇ ਵਿੱਚ, ਪੜ੍ਹ ਕੇ ਜਿਹੜਾ ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਇਤਿਹਾਸਕ ਗੁਰਦੁਆਰਾ। ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਡਿਤ ਮਨਸਾ ਰਾਮ ਜੀ ਦੁਆਰਾ ਯਾਦ ਕਰਨ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੀ ਪਹਿਲੀ ਉਦਾਸੀ ਦੀ ਯਾਤਰਾ ਕਰਦੇ ਹੋਏ ਤੀਰਥ ਸਥਾਨ ਸ਼ੁੱਕਰ ਖੇਤਰ ਸੋਰੋਂ ਪਹੁੰਚੇ। ਗੁਰੂ ਮਹਾਰਾਜ ਜੀ ਨੇ ਪੰਡਤ ਮਨਸਾ ਰਾਮ ਜੀ ਦੀ ਮਨੋਕਾਮਨਾ ਪੂਰੀ ਕਰਦੇ ਹੋਏ ਉਸ ਦਾ ਕਲਿਆਣ ਕੀਤਾ ਅਤੇ ਸੰਗਤ ਨੂੰ ਸਤਕਰਤਾਰ ਦਾ ਉਪਦੇਸ਼ ਦਿੱਤਾ। ਉਸ ਸਮੇਂ ਤੋਂ ਹੀ ਪੰਡਤ ਮਨਸਾ ਰਾਮ ਜੀ ਉਸ ਇਲਾਕੇ ਵਿੱਚ ਸਿੱਖੀ ਦਾ ਪ੍ਰਚਾਰ ਕਰਦੇ ਰਹੇ। ਇਸ ਸਥਾਨ ਦੇ ਸਿੱਖ ਉਸੇ ਸਮੇਂ ਤੋਂ ਗੁਰੂ ਮਹਾਰਾਜ ਜੀ ਦੇ ਵਰਸਾਏ ਸਿੱਖ ਹਨ। ਸਿੱਖਾਂ ਦੇ ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨਾਨਕਮੱਤਾ ਸਾਹਿਬ ਤੋਂ ਮਨੁੱਖਤਾ ਦਾ ਭਲਾ ਕਰਦੇ ਹੋਏ ਇਸ ਸਥਾਨ ਪਹੁੰਚੇ ਸਨ।
ਉਸ ਸਮੇਂ ਇੱਥੇ ਪੰਡਤ ਮਨਸਾ ਰਾਮ ਜੀ ਦੇ ਪੋਤਰੇ ਪੰਡਤ ਸੋਹਣ ਲਾਲ ਜੀ ਨੇ ਗੁਰੂ ਮਹਾਰਾਜ ਜੀ ਦੀ ਬਹੁਤ ਸੇਵਾ ਕੀਤੀ। ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਅਤੇ ਸੰਗਤਾਂ ਨੂੰ ਸੱਚ ਦਾ ਉਪਦੇਸ਼ ਦਿੱਤਾ ਅਤੇ ਅੱਗੇ ਚਲੇ ਗਏ। ਸਮੇਂ-ਸਮੇਂ ਉੱਪਰ ਗੁਰੂ ਮਹਾਰਾਜ ਜੀ ਪੰਡਤ ਸੋਹਣ ਲਾਲ ਜੀ ਨੂੰ ਹੱਥ ਨਾਲ ਲਿਖੇ ਹੋਏ ਹੁਕਮਨਾਮੇ ਭੇਜਦੇ ਰਹੇ, ਜੋ ਅੱਜ ਵੀ ਗੁਰਦੁਆਰਾ ਸਾਹਿਬ ਵਿੱਚ ਸੰਬੋਧਿਤ ਹਨ। ਇਸ ਸਥਾਨ ਦੀ ਸੇਵਾ ਬਾਬਾ ਹਰਬੰਸ ਸਿੰਘ ਜੀ, ਬਾਬਾ ਫੌਜਾ ਸਿੰਘ ਜੀ, ਬਾਬਾ ਟਹਿਲ ਸਿੰਘ ਜੀ, ਸੰਪਰਦਾ ਦੇ ਜਥੇਦਾਰ ਬਾਬਾ ਬਚਨ ਸਿੰਘ ਜੀ, ਬਾਬਾ ਸੁਰਿੰਦਰ ਸਿੰਘ ਜੀ, ਬਾਬਾ ਤਰਸੇਮ ਸਿੰਘ ਜੀ ਕਰਵਾ ਰਹੇ ਹਨ ਅਤੇ ਇਸ ਸਥਾਨ ਦਾ ਪ੍ਰਬੰਧ ਜਥੇਦਾਰ ਤੱਖਾ ਸਿੰਘ ਜੀ ਵੇਖ ਰਹੇ ਹਨ। ਧੰਨਵਾਦ ਜੀ, ਵਾਹਿਗੁਰੂ ਜੀ। ਤੇ ਇਧਰਲੇ ਪਾਸੇ ਜੀ ਤਸਵੀਰ ਲੱਗੀ ਹੋਈ ਆ ਸਵਰਗਵਾਸੀ ਬਾਬਾ ਤਖਤਾ ਸਿੰਘ ਜੀ, ਸੱਚਖੰਡ ਵਾਸੀ, ਗੁਰਦੁਆਰਾ ਛੇਵੀਂ ਪਾਤਸ਼ਾਹੀ ਸੋਰੋਂ ਜੀ। ਤੇ ਜਨਮ ਜਿਹੜੀ ਤਰੀਕ ਹੈਗੀ ਆ ਜੀ 15/10/1970 ਤੇ ਸਵਰਗਵਾਸ ਤਰੀਕ ਹੈਗੀ ਆ ਜਿਹੜੀ 7 ਤਰੀਕ 8ਵਾਂ ਮਹੀਨਾ 2024। ਇਹ ਬਾਬਾ ਤਖਤਾ ਸਿੰਘ ਜੀ ਇੱਥੋਂ ਦੇ ਜਿਹੜੇ ਮੁੱਖ ਸੇਵਾਦਾਰ ਸੀਗੇ ਤੇ ਜਿਹੜੇ ਹੁਣ ਸਵਰਗਵਾਸ ਹੋਏ ਹੋਏ ਆ ਜੀ। ਤੇ ਵਾਹਿਗੁਰੂ। ਤੇ ਹੁਣ ਆਪਾਂ ਉੱਪਰ ਦਰਬਾਰ ਸਾਹਿਬ 'ਚ ਚੱਲਦੇ ਹਾਂ ਜੀ, ਦਰਸ਼ਨ ਕਰਕੇ ਆਉਣੇ ਆ ਤੇ ਨਾਲੇ ਸਾਰੀਆਂ ਸੰਗਤਾਂ ਨੂੰ ਤੁਹਾਨੂੰ ਦਰਸ਼ਨ ਕਰਵਾਉਣੇ ਆ ਗੁਰੂ ਮਹਾਰਾਜ ਜੀ ਦੇ। ਤੇ ਛੇਵੇਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਪੰਡਤ ਮਨਸਾ ਰਾਮ ਜੀ ਦੇ ਪੋਤਰੇ ਪੰਡਤ ਸੋਹਣ ਲਾਲ ਜੀ ਨੂੰ ਜੋ ਹੁਕਮਨਾਮੇ ਲਿਖੇ ਸੀ, ਉਹ ਵੀ ਉੱਪਰ ਦਰਬਾਰ ਸਾਹਿਬ ਦੇ ਵਿੱਚ ਸੰਬੋਧਿਤ ਆ। ਆਜੋ ਜੀ ਚੱਲੀਏ, ਦਰਸ਼ਨ ਕਰੀਏ।
ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਪਾਵੇ ਵਾਹ, ਰਾਖ ਪ੍ਰਭੂ ਪਾਵੇ ਵਾਹ।
ਚਲੇ ਠਾਕੁਰ ਪੈ, ਤਬ ਹਮ ਚਲੇ ਠਾਕੁਰ ਪੈ, ਚਲੇ ਠਾਕੁਰ, ਤਬ ਹਮ ਚਲੇ ਠਾਕੁਰ ਪੈ, ਤਬ ਹਮ ਚਲੇ ਠਾਕੁਰ ਪੈ, ਤਬ ਹਮ ਚਲੇ ਠਾਕੁਰ ਪੈ। ਸੰਤ ਜਨਾ ਮਿਲ ਹਰਿ ਰਸ ਗਾਇਓ, ਸੰਤ ਜਨਾ ਮਿਲ ਹਰਿ ਕੋਟ ਜਨਮ ਕੇ ਦੁਖ, ਜੋ ਚਾਹਤ ਸੋਈ ਮਨ, ਕਰ ਕਿਰਪਾ ਹਰਿ ਨਾਮ, ਸਰਬ ਸੁਖ ਹਰਿ ਨਾਮ, ਗੁਰ ਪ੍ਰਸਾਦ ਨਾਨਕ, ਸਰਬ ਸੁਖ ਹਰਿ ਨਾਮ, ਗੁਰ ਪ੍ਰਸਾਦ ਨਾਮ ਮਤ ਪਾਈ।
ਸਾਹਮਣੇ ਹੈਗਾ ਜੀ ਗੁਰਦੁਆਰਾ ਸਾਹਿਬ ਦਾ ਮੇਨ ਗੇਟ ਤੇ ਸਾਹਮਣੇ ਪਾਸੇ ਉਹ ਆਪਣਾ ਇੱਥੋਂ ਜੀ ਭਰਾਵਾਂ ਤੋਂ ਪੁੱਛਿਆ ਸੀਗਾ ਆਸੇ ਪਾਸਿਓਂ, ਕਹਿੰਦੇ ਬਈ ਇਹਨੂੰ ਗੰਗਾ ਮਈਆ ਵੀ ਕਹਿੰਦੇ ਆ। ਤੇ ਗੰਗਾ ਮਈਆ ਦੇ ਨਾਲ ਨਾਲ ਨਿਸ਼ੂ ਬਾਈ ਹੋਰ ਕੀ ਕਹਿੰਦੇ ਹੈਗੇ ਸਾਹਮਣੇ ਜਿਹੜਾ ਆਪਣਾ ਦਿਖੀ ਜਾਂਦਾਗਾ ਮੰਦਿਰ ਉਹ?
ਜਿਹੜਾ ਇਹ ਕੁੰਡ ਹੈ, ਇਹ ਸੋਰੋਂ ਕੁੰਡ ਇਹਨੂੰ ਕਹਿੰਦੇ, ਸੋਰੋਂ ਜਿਹੜੇ ਮਤਲਬ ਸ਼ਹਿਰ ਦੇ ਨਾਮ ਤੇ ਦਾ, ਕਸਬੇ ਦੇ ਨਾਮ ਤੇ ਇਹਦਾ ਨਾਂ ਪਿਆ ਹੋਇਆ।
ਸੋਰੋਂ ਕੁੰਡ।
ਤੇ ਇਸ ਸਰੋਵਰ ਨੂੰ ਜੀ ਸੋਰੋਂ ਕੁੰਡ ਵੀ ਕਹਿ ਦਿੰਦੇ ਆ ਜੀ। ਤੇ ਇਹਦੇ ਜਿਹੜੇ ਕਸਬੇ ਦੇ ਮਤਲਬ ਨਾਂ ਤੇ ਵੀ ਲੱਗਿਆ ਹੋਇਆ ਸੋਰੋਂ ਕੁੰਡ, ਤੇ ਗੰਗਾ ਕੁੰਡ ਵੀ ਇਹਨੂੰ ਕਹਿ ਦਿੰਦੇ ਆ। ਇਹ ਉਹੀ ਕੁੰਡ ਹੈ ਜਿਹੜੇ ਆਪਾਂ ਮਾਈਥੋਲੋਜੀਕਲ ਜਾਂ ਹਿਸਟੋਰੀਕਲ ਲੈਵਲ ਤੇ ਅਗਰ ਗੱਲ ਕਰੀਏ, ਵੈਸੇ ਤਾਂ ਮੈਂ ਹਿਸਟਰੀ ਸਮਝਦਾਗਾ, ਕਿਉਂਕਿ ਦੇਖੋ ਸਨਾਤਨੀ ਇਤਿਹਾਸ ਜਿਹੜਾ ਹੈਗਾ ਉਹ ਹਿਸਟਰੀ ਹੈ। ਤੇ ਉਹ ਜਿਹੜਾ ਇਹ ਸੋਰੋਂ ਕੁੰਡ ਹੈ, ਇਹਦੇ ਵਿੱਚ ਜਦੋਂ ਹਿਰਨਿਆਕਸ਼ ਸੀਗਾ, ਹਿਰਨਿਆਕਸ਼ ਜਿਹੜਾ ਆਪਣਾ ਬੜਾ ਹੀ ਕਰੂਰ ਉਹ ਸੀਗਾ ਪੁਰਾਣੇ ਟਾਈਮ ਦੇ ਵਿੱਚ, ਉਦੋਂ ਉਹਨੇ ਜਿਹੜੀ ਧਰਤੀ ਸੀਗੀ ਉਹ ਚੱਕ ਕੇ, ਉਹਦੇ ਕੋਲ ਬੜੀਆਂ ਪਾਵਰਾਂ ਸੀਗੀਆਂ, ਉਹ ਚੱਕ ਕੇ ਜਿਹੜੀ ਸੀਗੀ ਸਮੁੰਦਰ ਦੇ ਵਿੱਚ ਉਹ ਕਰਤੀ ਸੀਗੀ, ਡੈਮੋਲਿਸ਼ਿਸ ਕਰਤੀ ਸੀਗੀ। ਤੇ ਇਹ ਉਹੀ ਕੁੰਡ ਉਹਦਾ ਹੀ ਹਿੱਸਾ ਹੈਗਾ ਸਮੁੰਦਰ ਦਾ। ਤੇ ਇੱਥੋਂ ਦੀ ਜਿਹੜੀ ਉਹ ਧਰਤੀ ਸੀਗੀ ਉਹ ਉਸ ਕੁੰਡ ਦੇ ਵਿੱਚ ਮਤਲਬ ਸਰੋਵਰ ਦੇ ਵਿੱਚ ਜਾ ਕੇ ਡਿਮੋਲਿਸ਼ਿਸ ਹੋ ਗਈ ਸੀਗੀ।
ਅੱਛਾ,
ਤੇ ਉਸ ਤੋਂ ਬਾਅਦ ਜਿਹੜਾ ਹੈਗਾ ਕੀ ਕਹਿੰਦੇ ਇੱਥੇ ਇਹੀ ਸੋਰੋਂ ਦੇ ਵਿੱਚ ਵਰਹਾ ਅਵਤਾਰ ਹੋਇਆ ਸੀਗਾ, ਵਿਸ਼ਨੂੰ ਜੀ ਦਾ ਤੀਸਰਾ ਅਵਤਾਰ ਜਿਹੜਾ ਆਪਾਂ ਮੰਨਿਆ ਜਾਂਦਾ, ਵਰਹਾ ਰੂਪਮ ਆਪਾਂ ਜਿਹਨੂੰ ਕਹਿ ਦਿੰਦੇ ਆ, ਜਿਹੜਾ ਵਾਈਲਡ ਬੋਰ ਸੂਅਰ ਦੇ ਮੂੰਹ ਵਾਲਾ ਅਵਤਾਰ ਹੈ ਜਿਹੜਾ ਤੁਸੀਂ ਦੇਖਿਆ ਹੋਣਾ ਨਰਾਇਣ ਦਾ, ਉਹ ਹੋਇਆ ਸੀ। ਫਿਰ ਉਹਨਾਂ ਨੇ ਉਹਨਾਂ ਦਾ ਉਹ ਕਰਕੇ ਹਿਰਨਿਆਕਸ਼ ਤੋਂ ਲੜ ਕੇ ਉਹਨਾਂ ਤੋਂ ਧਰਤੀ ਜਿਹੜੀ ਸੀਗੀ ਤੋਂ ਬਾਹਰ ਕੱਢੀ ਸੀ। ਉਸ ਤੋਂ ਬਾਅਦ ਧਰਤੀ ਜਿਹੜੀ ਹੈਗੀ ਦੁਬਾਰਾ ਆਪਣੇ ਅਸਤਿਤਵ ਚ ਆਈ ਸੀਗੀ। ਇਹੀ ਇਤਿਹਾਸ ਇੱਥੇ ਦਾ। ਤੇ ਦੂਜਾ ਇਤਿਹਾਸ ਅਗਰ ਗੱਲ ਕਰੀਏ ਸੋਰੋਂ ਦਾ ਇਤਿਹਾਸ ਇਹ ਹੈ ਕਿ ਇੱਥੇ ਜਿਹੜੇ ਤੁਲਸੀਦਾਸ ਜੀ ਸੀਗੇ, ਜਿਨ੍ਹਾਂ ਨੇ ਰਾਮਚਰਿਤ ਮਾਨਸ ਦੇ ਨਾਲ ਆਪਣੀ ਹਨੂੰਮਾਨ ਚਾਲੀਸਾ ਲਿਖੀ, ਸੁਣੀ ਹੋਣੀ ਹਨੂੰਮਾਨ ਚਾਲੀਸਾ ਤੇ ਜੈ ਹਨੂੰਮਾਨ ਗਿਆਨ ਗੁਣ ਸਾਗਰ ਵਾਲੀ, ਉਹ ਇੱਥੇ ਲਿਖੀ ਗਈ ਸੀਗੀ ਤੇ ਉਹਨਾਂ ਦਾ ਜਨਮ ਵੀ ਇੱਥੇ ਹੀ ਹੋਇਆ ਸੀਗਾ ਜੀ।
ਹਾਂ ਹਾਂ, ਠੀਕ ਹੈ ਜੀ, ਧੰਨਵਾਦ ਬਾਈ ਨਿਸ਼ੂ, ਬਹੁਤ ਵਧੀਆ ਇਤਿਹਾਸ ਬਾਰੇ ਜਾਣਕਾਰੀ ਦੇਣ ਲਈ।
ਹਾਂਜੀ। ਬਿੱਟੂ, ਇੱਕ ਮਿੰਟ ਰੁਕੋ।
ਗੁਰਦੁਆਰਾ ਸਾਹਿਬ ਦੇ ਜੀ ਆਪਾਂ ਦਰਸ਼ਨ ਕਰਿਆ ਏ ਤੇ ਆਪਾਂ ਨੂੰ ਇਤਿਹਾਸ ਬਾਰੇ ਵੀ ਜਿਹੜਾ ਪਤਾ ਲੱਗ ਗਿਆ ਤੇ ਮੰਦਰਾਂ ਦੇ ਇਤਿਹਾਸ ਬਾਰੇ ਜੀ ਨਿਸ਼ੂ ਬਾਈ ਨੇ ਜਿਹੜੀ ਆਪਾਂ ਨੂੰ ਵਧੀਆ ਜਾਣਕਾਰੀ ਦੇ ਦਿੱਤੀ। ਤੇ ਮੰਦਰ ਆ ਜੀ ਜਿਹੜੇ ਹੁਣ 7 ਵਜੇ ਆਥਣੇ ਖੁੱਲਣਗੇ ਤੇ ਫਿਰ ਆਪਾਂ ਉਧਰ ਵੀ ਚੱਲੇ ਆਵਾਂਗੇ। ਤੇ ਓਨਾ ਟਾਈਮ ਜੀ ਆਪਾਂ ਸ਼ਹਿਰੋਂ ਜੀ ਸ਼ਹਿਰ ਦੇ ਵਿੱਚ ਜਾਈਏ, ਮਾੜਾ ਮੋਟਾ ਇੱਥੋਂ ਦਾ ਆਸੇ-ਪਾਸੇ ਦਾ ਮਾਹੌਲ ਦੇਖ ਆਈਏ ਤੇ ਨਾਲੇ ਕੁਛ ਖਾ ਪੀ ਆਈਏ ਜੀ। ਟਾਈਮ ਬਾਈ 10 ਵੱਜ ਗਏ ਤੇ ਆਪਾਂ ਇੱਧਰ ਸ਼ਹਿਰ 'ਚ ਆਏ ਸੀ ਮਾੜਾ ਮੋਟਾ ਇਹ ਦੇਖਣ ਤੇ ਨਾਲੇ ਦੁੱਧ ਫੜਨ ਆਏ ਸੀ, ਡੈਰੀ ਭਾਲਦੇ ਫਿਰਦੇ ਸੀਗੇ ਵੀ ਚੱਲ ਘੁੱਟ ਦੁੱਧ ਦੀ ਪੀ ਲਾਂਗੇ। ਤੇ ਬਾਈ ਸਾਨੂੰ ਜਦੋਂ ਆਪਾਂ ਗੁਰਦੁਆਰਾ ਸਾਹਿਬ 'ਚ ਵੜੇ ਸੀਗੇ ਨਾ, ਤੇ ਬਾਬਿਆਂ ਨੇ ਆਪਾਂ ਨੂੰ ਪਹਿਲਾਂ ਹੀ ਕਹਿਤਾ ਸੀਗਾ, ਕਹਿੰਦਾ ਭਾਈ ਸਾਈਕਲ ਅੰਦਰ ਲਾਓ, ਇੱਥੇ ਬਾਂਦਰ ਬਹੁਤ ਆ ਤੇ ਐ ਨਹੀਂ ਪਤਾ ਤੁਹਾਡੇ ਸਾਈਕਲਾਂ ਦੇ ਬੈਗਾਂ ਦਾ ਹਾਲ ਕੀ ਹੋਊਗਾ ਤੜਕੇ ਨੂੰ। ਤੇ ਉਹੀ ਗੱਲ ਹੈ ਜੀ, ਇੱਥੇ ਇੰਨੇ ਬਾਂਦਰ ਆ, ਹਜ਼ਾਰਾਂ ਦੀ ਗਿਣਤੀ 'ਚ ਬਾਂਦਰ ਹੈਗੇ। ਆਹ ਦੇਖੋ ਗੇਟ ਤੇ ਕਿਹੜੇ ਹਿਸਾਬ ਨਾਲ ਬੈਠੇ ਹੈਗੇ।
ਇਧਰਲੇ ਪਾਸੇ ਉਤਰ ਗਏ, ਇਧਰਲੇ ਪਾਸੇ ਬੈਠੇ ਸੀ। ਇਹ ਜਾਂ ਸੁੱਤੇ ਹੀ ਪਈ ਆ ਜ਼ਿਆਦਾ ਸਾਰੇ ਬਾਈ। ਐਂ ਲੱਗਦਾ ਜਿਵੇਂ ਉਹੀ ਜਿਵੇਂ ਗੇਟ ਬਣਾਇਆ ਹੁੰਦਾ ਉਦਾਂ ਹੀ ਇਹ ਬਣਾਏ ਹੁੰਦੇ ਹੈਗੇ, ਨਕਲੀ ਲੱਗਦੇ ਆ ਇਹ ਸਾਰੇ, ਤੇ ਹੈ ਅਸਲੀ ਸੁੱਤੇ ਪਏ ਹੈਗੇ। ਇਹ ਵੀ ਪਾਸਾ ਨਹੀਂ ਲੈਂਦੇ, ਦਿਨੇ ਟਪੂਸੀਆਂ ਮਾਰਦੇ ਫਿਰਦੇ ਰਹਿੰਦੇ ਹੈਗੇ। ਤੇ ਹੁਣ ਹਰਪਾਲ ਤੇ ਸੰਦੀਪ ਵਾਂਗੂ ਜਮਾ ਟੇਢੇ ਹੋਏ ਪਏ ਆ। ਉਹ ਦੇਖੋ ਥੱਲੜ ਦੇ ਦਿਖਾਵਾਂ ਤੁਹਾਨੂੰ, ਇਹ ਆਹ ਦੇਖਿਓ ਬਾਈ, ਇਹ ਆਹ ਲਾ ਲਿਆ ਸਰਾਣਾ, ਦੇਖ ਨਹੀਂ ਐਂ ਸੁੱਤੇ ਪਏ ਆ ਬਾਈ। ਤੇ ਇੱਧਰ ਦੋ ਕਾਹ ਲੇਟੇ ਪਏ ਹੈਗੇ, ਬਾਕੀ ਇੱਧਰ ਤਾਂ ਬੈਠੇ ਆ ਸਾਰੇ। ਆ ਦੇ ਇੱਕ ਇੱਧਰਲੇ ਪਾਸੇ ਵੀ ਬੈਠਾ ਗਾ। ਇਹ ਆ ਤਾਂ ਜਮਾ ਨੀਂਦ ਚ ਮਗਨ ਹੋਇਆ ਪਿਆ ਗਾ। ਤੇ ਆਹ ਦੇਖੋ ਇੱਧਰ ਬਾਂਦਰ ਹੀ ਬਾਂਦਰ ਆ ਗਏ ਬਾਈ, ਇੱਥੇ ਬਹੁਤ ਬਾਂਦਰ ਆ ਗਏ। ਤੇ ਮੈਨੂੰ ਆਪਾਂ ਨੂੰ ਐਂ ਲੱਗਦਾਗਾ ਵੀ ਜੇ ਇੱਥੇ ਕੋਈ ਹਨਾ ਫਲ ਫਰੂਟ ਵਾਲੀ ਰੇਹੜੀ ਲਾਉਂਦਾ ਹੋਊਗਾ ਤਾਂ ਮੁਸ਼ਕਲ ਹੀ ਆ ਕੰਮ ਬਾਈਆਂ ਦਾ, ਕਿਉਂਕਿ ਦਿਨੇ ਵੀ ਅਸੀਂ ਦੇਖਿਆ ਸੀ ਜਿਹੜੇ ਦੁਕਾਨਾਂ ਵਾਲੇ ਆ ਨਾ, ਡੰਡੇ ਮਾਰ ਮਾਰ ਭਜਾਈ ਜਾਂਦੇ ਸੀਗੇ ਬਾਈ, ਹਈ ਵਾਲਿਆ ਤੰਗ ਬਾਹਲਾ ਕਰਦੇ ਹੋਣਗੇ ਇਹ। ਤੇ ਜੇ ਕੋਈ ਸੇਬ ਕੇਲੇ ਜੇ ਕਿਸੇ ਕੋਲ ਹੁੰਦੇ ਹੋਣਗੇ, ਮੇਰੇ ਹਿਸਾਬ ਨਾਲ ਤਾਂ ਦੇਖੇ ਨਹੀਂ ਅਸੀਂ, ਤੇ ਹੋਣੇ ਵੀ ਨਹੀਂ ਕਿਸੇ ਕੋਲੇ, ਇਹ ਚੱਕ ਕੇ ਉਹਦੀ ਲੈ ਜਾਂਦੇ ਹੋਣਗੇ। ਇੱਕ ਆ ਬੈਠਾ ਗਾ ਇੱਧਰ। ਟਾਈਮ ਬਾਈ 12 ਵੱਜ ਕੇ ਨਾ 5 ਮਿੰਟ ਹੋ ਗਏ ਆ। ਤੇ ਆਪਾਂ ਦਰਬਾਰ ਸਾਹਿਬ ਦੇ ਥੱਲੇ ਜਿਹੜਾ ਤੁਹਾਨੂੰ ਦਿਨੇ ਦਿਖਾਇਆ ਸੀਗਾ ਵੀ ਲੰਗਰ ਹਾਲ ਆਗਾ, ਉਸੇ ਦੇ ਵਿੱਚ ਹੀ ਜਿਹੜਾ ਇੱਧਰ ਪਏ ਹੋਏ ਆਗੇ, ਦਰੀ ਵਿਛਾਈ ਹੋਈ ਹੈਗੀ ਤੇ ਉੱਪਰ ਭਾਈ ਪੱਖਾ ਚੱਲੀ ਜਾਂਦਾ ਗਾ। ਤੇ ਬਾਬਾ ਜੀ ਵੀ ਇੱਥੇ ਹੀ ਪਏ ਹੈਗੇ, ਸਾਹਮਣੇ ਉਹ ਤਖਤ ਪੋਸ਼ ਤੇ ਇੱਥੇ ਹੀ ਪਏ ਆ। ਤੇ ਮੱਛਰਾਂ ਨਾਲ ਅੱਜ ਵੀ ਜੀ ਪਿਆਰ ਵਧੂਗਾ, ਮੱਛਰ ਇੱਥੇ ਬਹੁਤ ਜ਼ਿਆਦਾ ਹੀ ਹੈਗਾ। ਤੇ ਔਡੋਮੋਸ ਜੀ ਬਾਈ ਵੈਸੇ ਤਾਂ ਹੈਗੀ ਹੈਗੀ, ਸਾਰਿਆਂ ਨੇ ਲਾਈ ਹੈ ਇੱਕ ਵਾਰੀ, ਕੇਰਾਂ ਤਾਂ ਚੈਨ ਦੀ ਨੀਂਦ ਹੈਗੀ। ਤੇ ਬਾਕੀ ਦੇਖੋ ਬਾਈ ਰਾਤ ਨੂੰ ਕੀ ਬਣਦਾ ਗਾ। ਤੇ ਹਾਂਜੀ ਹਰਪਾਲ ਬਾਈ, ਅੱਗੇ ਬੜੀ ਜਲਦੀ ਲਾਮਲੇਟ ਹੋ ਜਾਂਦੇ ਹੋ ਤੁਸੀਂ ਤੇ ਸੰਦੀਪ। ਨਿਸ਼ੂ ਤਾਂ ਵੀਡੀਓ ਐਡਿਟ ਰਾਤ ਨੂੰ ਕਰਕੇ ਉੱਠ ਕੇ ਕਰਦਾ ਗਾ, ਕਈ ਵਾਰ 4 ਵਜੇ ਵੀ ਉੱਠ ਖੜਦਾ, ਕਦੇ 3 ਵਜੇ ਉੱਠ ਖੜਦਾ, ਕਈ ਵਾਰ ਵੀਡੀਓ ਐਡਿਟ ਕਰਕੇ ਸੌਂਦਾ ਗਾ। ਤੇ ਅੱਜ ਬਾਈ ਤੁਸੀਂ ਕਿਵੇਂ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੀ ਆ ਵੀ ਬਾਈ ਸੰਦੀਪ ਨੇ ਕੱਲ ਨਵਾਂ ਫੋਨ ਲੈ ਲਿਆ ਤੇ ਬਾਈ ਸੰਦੀਪ ਵਾਲਾ ਫੋਨ ਸੀਗਾ ਉਹ ਮੈਂ ਲੈ ਲਿਆ।
ਹਾਂਜੀ,
ਬਾਕੀ ਹੈ ਤਾਂ ਵਿਚਾਰਾ ਕਮਜ਼ੋਰਾ ਜਿਹਾ ਹੀ ਆ, ਪਰ ਜਿੰਨਾ ਵੀ ਬਲੌਗ ਬਣਿਆ ਕਰੂਗਾ ਹੁਣ ਉਹ 'ਤੇ ਬਲੌਗ ਮੈਂ ਪਾਇਆ ਕਰੂੰਗਾ। ਮੇਰਾ ਚੈਨਲ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਫੇਲ ਬੰਦਾ, ਤੇ ਅੱਜ ਤੁਹਾਨੂੰ ਸ਼ਾਇਰੀ ਵੀ ਉਸ ਚੈਨਲ 'ਤੇ ਮਿਲੂਗੀ ਮੇਰੀ, ਉਹੀ ਖੋਲ ਕੇ ਦੇਖਿਓ ਤੁਸੀਂ ਅੱਜ।
ਹਾਂਜੀ ਬਾਈ, YouTube ਤੇ ਆ ਬਾਈ ਫੇਲ ਬੰਦਾ, ਇਹ ਪਹਿਲੀ ਵਾਰੀ ਬਲੌਗ ਬਣਾਇਆ ਗਾ ਤੇ ਉਸੇ ਤੇ ਸ਼ਾਇਰੀ ਹੈ। ਤੇ ਭਾਈ ਤੁਸੀਂ ਸਾਰਿਆਂ ਨੇ ਜ਼ਰੂਰ ਦੇਖਣਾ। ਇੰਨੇ ਨਾਲ ਉਹ ਜਿਹੜਾ ਜਿੰਨਾ ਟਾਈਮ ਨਵਾਂ ਕੋਈ ਫੋਨ ਦਾ ਹੱਲ ਬੱਤਾ ਨਹੀਂ ਹੁੰਦਾ, ਉਹਨੇ ਚੱਕਰ ਭਾਈ ਟਾਈਮ ਟੂਮ ਜਾਂ ਪੂਰਾ ਹੋ ਜਾਊਗਾ। ਚਲੋ ਮਿਹਨਤ ਕੀਤੀ ਆ ਨਾ ਵੀ ਜਿੰਨਾ ਟਾਈਮ ਇਹਦੇ ਨਾਲ ਹੀ ਸਰਦਾ ਗਾ ਤੇ ਸਾਰਿਆ ਗਾ। ਤੇ ਸ਼ਾਇਰੀ ਉਹਦੇ 'ਤੇ ਹੀ ਆਊਗੀ, ਬਸ ਠੀਕ ਆ ਜੀ, ਠੀਕ ਆ, ਧੰਨਵਾਦ।
ਸ਼ਾਇਰੀ ਫਿਰ ਉਹਦੇ 'ਤੇ ਆਊਗੀ ਜੀ।
ਤੇ ਬੜਾ ਵਧੀਆ ਲੱਗ ਰਿਹਾ 12 ਵਜੇ ਤੁਸੀਂ ਅੱਜ ਸਾਡੇ ਵਾਂਗੂ ਉੱਲੂ ਵਾਂਗੂ ਝਾਕੀ ਜਾਂਦੇ ਜਿਹੜਾ, ਅੱਗੇ ਤੁਸੀਂ ਆਰਾਮ ਨਾਲ ਸੁੱਤੇ ਪਏ ਹੁੰਦੇ ਹੋਗੇ। ਤੇ ਇਧਰ ਸੰਦੀਪ ਬਾਈ ਵੀ ਗੋਡਾ ਖੁਰਕੀ ਜਾਂਦਾ ਤੇ ਵੀਡੀਓ ਐਡਿਟ ਕਰੀ ਜਾਂਦਾ ਨਾਲ ਨਾਲ। ਹਾਂਜੀ,
ਅੱਜ ਤੁਹਾਡੇ ਤਰ੍ਹਾਂ ਆਪਾਂ ਵੀ ਉੱਲੂ ਤਰ੍ਹਾਂ ਜਾਗੀ ਜਾਂਦੇ ਆ। ਤੇ ਸਮਾਂ ਜਿਹੜਾ ਮੈਨੂੰ ਲੱਗਦਾ ਦੂਜਾ ਦਿਨ ਚੜ੍ਹ ਗਿਆ, ਮੰਗਲਵਾਰ ਹੋ ਗਿਆ ਬਈ।
ਇਹਦਾ ਜੱਗ ਹਾਂ,
ਤੇ ਹਰਪਾਲ ਬਾਈ ਦੇ ਚੈਨਲ ਨੂੰ
ਇਹ ਅੱਜ ਨਹੀਂ ਜਾਗਣਾ, ਇਹ ਰੋਜ਼ ਹੀ ਜਾਗਣਾ ਉਹਨੇ।
ਇਹ ਰੋਜ਼ ਹੀ ਜਾਗਣਾ ਪਿਆ ਕਰੂਗਾ। ਤੇ ਵਾਹਿਗੁਰੂ ਕੋਈ ਗੱਲ ਨਹੀਂ, ਜੇ ਕਹਿ ਸਕਦੇ ਹਾਂ ਕਿ ਸਟਰਗਲ ਕਰਾਂਗੇ ਤੇ ਫੇਰ ਹੀ ਕੁਛ ਮਿਲਦਾ ਹੈ। ਤੇ ਜੇ ਆਪਾਂ ਉਹ ਚੀਜ਼ ਨੂੰ ਨਾ ਕਰੀਏ ਤੇ ਕੁਛ ਨਹੀਂ ਮਿਲਦਾ।
ਹਾਂ
ਉਹ ਕਹਿੰਦੇ ਤਰ੍ਹਾਂ ਚੱਪਲਾਂ ਘਸਾਇਆ ਹੀ ਫਲ ਮਿਲਦਾ ਹੈ। ਤੇ ਉਹ ਚੀਜ਼ ਵਾਹਿਗੁਰੂ ਦੇਈ ਜਾਂਦਾ ਹੈਗਾ ਤੇ ਆਪਾਂ ਉਸ ਦੇ ਥਰੂ ਚੱਲੀ ਜਾਵਾਂਗੇ ਤੇ ਸੰਗਤਾਂ ਦਾ ਪਿਆਰ ਮਿਲੀ ਜਾਵੇ ਤੇ ਚੜ੍ਹਦੀ ਕਲਾ 'ਚ ਹੈ, ਐਵੇਂ ਚੱਲਦਾ ਰਹੂਗਾ ਸਫ਼ਰ ਆਪਣਾ। ਤੇ ਜਿਹੜੀ ਆਪਣੀ ਤੁਸੀਂ ਗੱਲ ਕੀਤੀ ਸੀ ਹਰਪਾਲ ਬਾਈ ਦਾ ਫੇਲ ਬੰਦਾ, ਉਸ ਚੈਨਲ 'ਤੇ ਜ਼ਰੂਰ ਜਾ ਕੇ ਬਾਈ ਦਾ ਜਿਹੜਾ ਛੋਟਾ ਜਿਹਾ ਮਿਨੀ ਬਲੌਗ ਆਊਗਾ ਉਹਨੂੰ ਦੇਖਣਾ ਹੈ ਤੇ ਐਂਡ ਤੀਕਰ ਜ਼ਰੂਰ ਦੇਖਿਓ। ਤੇ ਜਿਹੜਾ ਉਹਦਾ ਸਬਸਕ੍ਰਾਈਬਰ ਵਾਲਾ ਬਟਨ ਹੈ ਉਹਨੂੰ ਦੱਬ ਦਿਓ ਤੇ ਇੱਕ ਉਹ ਸਾਈਡ ਜੇ 'ਤੇ ਬੈਲ ਹੈ ਉਹਨੂੰ ਜ਼ਰੂਰ ਦੱਬ ਦਿਓ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਠੀਕ ਆ ਬਾਈ ਜੀ, ਧੰਨਵਾਦ ਸੰਦੀਪ ਬਾਈ। ਅੱਜ ਦੀ ਵੀਡੀਓ ਜਿਹੜੀ ਆਪਣੀ ਆ ਜੀ ਸਮਾਪਤੀ ਵੱਲ ਵੱਧਦੀ ਹੈਗੀ। ਤੇ ਬਾਈ ਆਪਾਂ ਪਹਿਲਾਂ ਤੁਰੇ ਬਰੇਲੀ ਤੋਂ, ਬਰੇਲੀ ਤੋਂ ਆਪਾਂ ਉਹ ਸ਼ਹਿਰ ਆਇਆ ਸੀ ਜਿਹੜਾ ਜਿਹਦਾ ਨਾਂ ਜਾਂ ਲੈਣਾ ਔਖਾ, ਬਦਿਆਊਂ ਪਤਾ ਨਹੀਂ ਇੱਦਾਂ ਦਾ ਕੁਛ ਹੈਗਾ। ਪਹਿਲਾਂ ਬਰੇਲੀ ਗੁਰਦੁਆਰਾ ਸਾਹਿਬ ਆਏ, ਆਪਾਂ ਉੱਥੇ ਰਹੇ। ਉਦੋਂ ਬਾਈ 50-55 ਕਿਲੋਮੀਟਰ ਦੇ ਏਰੀਏ ਤੋਂ ਬਾਅਦ ਫਿਰ ਉਹ ਸ਼ਹਿਰ ਆਇਆ ਬਦਿਆਊਂ। ਫਿਰ ਉੱਥੇ ਇੱਕ ਗੁਰਦੁਆਰਾ ਸਾਹਿਬ, ਦੋ ਗੁਰਦੁਆਰਾ ਸਾਹਿਬ ਆਏ, ਉੱਥੇ ਆਪਾਂ ਨੂੰ ਰਹਿਣ ਲਈ ਜਗ੍ਹਾ ਮਿਲੀ। ਤੇ ਅੱਜ ਸਵੇਰੇ ਉੱਥੋਂ ਤੁਰ ਕੇ ਬਾਈ ਬਦਿਆਊਂ ਤੋਂ ਤੇ ਅੱਜ ਆਪਾਂ ਪਹੁੰਚੇ ਹਾਂ ਸੋਰੋਂ, ਇਹ ਵੀ ਸ਼ਹਿਰ ਹੈਗਾ। ਇੱਥੇ ਆਪਾਂ ਨੂੰ ਇਤਿਹਾਸਿਕ ਗੁਰਦੁਆਰਾ ਓਨੇ ਕਿਲੋਮੀਟਰ ਦੇ ਫਾਸਲੇ 'ਤੇ 50-55 ਕਿਲੋਮੀਟਰ ਦੇ ਜਿਹੜਾ ਦਾਇਰਾ ਗਾ ਉਹਦੇ ਵਿੱਚ ਵਿੱਚ ਆਪਾਂ ਨੂੰ ਇਹ ਜਿਹੜਾ ਗੁਰਦੁਆਰਾ ਸਾਹਿਬ ਮਿਲ ਰਿਹਾ ਗਾ। ਆਪਾਂ ਨੂੰ ਪਿੱਛੇ ਬਾਬਾ ਜੀ ਨੇ ਵੀ ਦੱਸਿਆ ਸੀ ਵੀ ਭਾਈ ਤੁਹਾਨੂੰ ਇੰਨੇ ਇੰਨੇ ਕਿਲੋਮੀਟਰ 'ਤੇ ਜਿਹੜਾ ਗੁਰਦੁਆਰਾ ਸਾਹਿਬ ਮਿਲੂਗਾ। ਤੇ ਅੱਗੇ ਜੀ ਆਪਣਾ ਜਿਹੜਾ ਸਫ਼ਰ ਰਹਿ ਗਿਆ ਗਾ ਬਰਿੰਦਾਵਨ, 100 ਕੁ ਕਿਲੋਮੀਟਰ ਦਾ ਰਹਿ ਗਿਆ। ਕੱਲ੍ਹ ਨੂੰ ਆਪਾਂ ਪੂਰਾ ਜ਼ੋਰ ਮਾਰਾਂਗੇ, ਪਹੁੰਚਾਂਗੇ ਬਾਈ। ਤੇ ਜਿਹੜਾ ਵੀ ਨਾ ਚੱਲਿਆ ਉਹਨੂੰ ਖਿੱਚ ਕੇ ਲੈ ਜਾਂਗੇ ਨਾਲ ਹੀ। ਤੇ ਹਨਾ ਹਰਪਾਲ, ਤੇ ਆਪਾਂ ਉੱਥੇ 100 ਕਿਲੋਮੀਟਰ ਪਹੁੰਚ ਕੇ ਬਰਿੰਦਾਵਨ ਤੇ ਤੁਹਾਨੂੰ ਮੰਦਰਾਂ ਦੇ ਦਰਸ਼ਨ ਕਰਵਾਵਾਂਗੇ।
ਜੀ।
ਇਹ ਤੋਂ ਬਾਅਦ ਦਾ ਤੁਹਾਨੂੰ ਸਾਡਾ ਸਾਰਾ ਰੂਟ ਆ ਨਾ ਪਤਾ ਹੀ ਆ, ਆਗਰਾ ਤੇ ਗਵਾਲੀਅਰ ਹੋ ਗਿਆ, ਪਟਨਾ ਸਾਹਿਬ, ਸਾਰੇ ਕਿਤੇ ਆਪਾਂ ਜਾਣਾਗਾ। ਤੇ ਅੱਜ ਦੀ ਫਿਰ ਵੀਡੀਓ ਇੱਥੇ ਜਿਹੜੀ ਆਪਾਂ ਸਮਾਪਤੀ ਕਰਦੇ ਆਂਗੇ। ਤੇ ਬੜਾ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਜਿਹੜਾ ਟਾਈਮ ਚੋਂ ਟਾਈਮ ਕੱਢ ਕੇ ਆਪਣੀ ਵੀਡੀਓ ਦੇਖਦੇ ਹੋ, ਬੜੇ ਚੰਗੇ ਕਮੈਂਟ ਕਰਦੇ ਹੋ, ਲਾਈਕ ਕਰਦੇ ਹੋ, ਸਾਰਾ ਕੁਝ ਕਰਦੇ ਹੋ, ਹਨਾ। ਜੇ ਇੰਸਟਾ ਤੇ ਪਾਉਂਦੇ ਆ ਤਾਂ ਉਧਰ ਵੀ ਲਾਈਕ ਸਾਰਾ ਕੁਝ ਕਰਦੇ ਹੋਗੇ। ਬੜਾ ਧੰਨਵਾਦ ਭਾਈ ਤੁਹਾਡਾ। ਤੇ ਸਤਿ ਸ੍ਰੀ ਅਕਾਲ ਜੀ, ਇੰਨੇ ਨਾਲ ਹੀ ਆਪਣੀ ਵੀਡੀਓ ਦੀ ਜਿਹੜੀ ਸਮਾਪਤੀ ਹੁੰਦੀ ਹੈ।